ਪਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੀ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਸ਼ਹਿਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤੀ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ਼ੀ ਨਹੀਂ ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜਿਉਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਉਹ ਉਹ ਕਿੱਥੇ ਕੱਢੋ ਇਹਨਾਂ ਨੂੰ ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ छत्तीसगढ़ महाराष्ट्र रो आई एम द बट्टे बट्टे ट्रकਾਂ ਦੇ ਬਿਜ਼ਨਸ ਨੇ ਵੱਡੇ ਵੱਡੇ ਬਿਜ਼ਨਸ ਨੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਨੇ ਉਹਨਾਂ ਦਾ ਕੀ ਕਰਾਂਗੇ ਫਿਰ ਉਹਨਾਂ ਟਰੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਾਵਾ ਨਾ ਅڈر ਜਾਂ ਕਾਨੂੰਨ ਨੂੰ ਅੱਛੇ ਲੈਂਦਾ ਬਿਲਕੁਲ ਨਹੀਂ ਬਖਸ਼ਾ ਅਜ਼ੀਮ ਦੇ ਘਣਾ ਕਿੱਥੋਂ ਦਾ ਹੈ ਸুইস ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ ਥੋੜਾ ਪ੍ਰਧਾਨ ਜਾ ਕੇ ਬਿਹਾਰ ਚ ਵੋਟਾਂ ਨੇ ਕਹਿੰਦਾ ਸਾਡਾ ਇਹਨਾਂ ਬੰਨ ਸਰਦੇ ਨਹੀਂ ਤੁਸੀਂ ਇੱਕ ਰਾਏ ਤਾਂ ਬਣਾ ਲਓ ਉਹ ਕਹਿੰਦਾ ਭਈ ਜੋ ਕਿਸਾਨ ਪਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਫੜੋ ਆਪ ਜੀ ਨਹੀਂ ਲਾਊਗਾ ਮੈਨੂੰ ਤਾਂ ਕਿਉਂ ਵੜ ਕੇ ਸੁਤ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦੋ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਅਨ ਆਰਡਰ ਚ ਅੱਜ ਜ਼ਿੰਮੇਦਾਰ ਲਾਅਨ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣੇ ਤੋਂ ਵੀ ਫੜ ਕੇ ਲਿਆਉਣਾ ਹੈ ਜੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਣਾ ਕੋਈ ਅਸੀਂ ਹੁਣ ਅਰਮੀਨੀਆ ਖੜੇ ਨਹੀਂ ਬੰਦੇ ਜੁਵੇ ਹੀ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈਡ ਕਾਰਨਰ ਨੋਟਿਸ ਜਾਰੀ ਕਰਕੇ ਪੰਜਾਬ ਨੂੰ ਵਰਦਾਨ ਹੈਗਾ ਪੰਜਾਬ ਦੁਬਾਰੇ ਉੱਠ ਖੜੂਗਾ ਬਸ਼ਰਤੇ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਆਪਣੇ ਉਹ ਨਾ ਵਿੱਚ ੜਿੱਕਾ ਲਾਉਣ ਪੰਜਾਬ ਹਮੇਸ਼ਾ ਚਾਹੇ ਮਹਾਰਾਜਾ ਰਣਜੀਤ ਸਿੰਘ ਵੇਖ ਲਓ ਜਦੋਂ ਵੀ ਪੰਜਾਬ ਹਾਰਿਆ ਆਪਣੇ ਬੰਦਿਆਂ ਦੀ ਵਜ੍ਹਾ ਕਰਕੇ ਹਾਰਿਆ ਵਿੱਚੋਂ ਜਿਹੜੇ ਗਦਾਰ ਨਿਕਲਦੇ ਆ ਵਿੱਚੋਂ ਜਿਹੜਾ ਚਿੱਟਾ ਖੂਨ ਨਿਕਲਦਾ ਉਹਨਾਂ ਕਰਕੇ ਆ ਰਿਹਾ ਅੰਗਰੇਜ਼ਾਂ ਨੇ ਇਹੀ ਕੀਤਾ ਸੀਗਾ ਮਾਰਿਆ ਦਲੀਪ ਸਿੰਘ ਮਹਾਰਾਣੀ ਜਿੰਦਾ ਕਿੱਧਰ ਲੈ ਗਏ ਉਹ ਆਪਣੇ ਆਂ ਨਹੀਂ ਚੁਗਲੀਆਂ ਕਰਕੇ ਉਹਨਾਂ ਨੂੰ ਪਹਿਲਾਂ ਯੂਕੇ ਭੇਜਤਾ ਮੁੜ ਕੇ ਉੱਧਰ ਲੈ ਗਏ ਚਲੋ ਜੀ ਖਤਮ ਅਗਲੀ ਪੀੜੀ ਖਤਮ ਇਸ ਕਰਕੇ ਹਿਸਟਰੀ ਤੋਂ ਸਿੱਖਿਆ ਲੈ ਲਈਏ ਪੰਜਾਬ ਤੇ ਸੰਕਟ ਆਇਆ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੰਜਾਬੀ ਐ ਸੇ ਜਜ਼ਬੇ ਵਾਲੇ ਬੰਦੇ ਆ ਐਸੀ ਕੌਮ ਹੈ ਕਿ ਜਦੋਂ ਇਕੱਠੇ ਹੋ ਜਾਣ ਜਿਹੜੇ ਵੱਡੇ ਤੋਂ ਵੱਡਾ ਜਿਹੜਾ ਸੰਕਟ ਆ ਉਹ ਵੀ ਛੋਟਾ ਲੱਗਣ ਲੱਗ ਜਾਂਦਾ ਹੈ ਕੁਦਰਤੀ ਆਫਤਾਂ ਪੰਜਾਬੀਆਂ ਪੰਜਾਬੀਆਂ ਦੇ ਇੱਕੇ ਮੂਰੇ ਗੋਡੇ ਟੇਕ ਦਿੰਦੀਆਂ ਨੇ ਅੱਜ ਤੋਂ ਨਹੀਂ ਪਹੁੰਚ ਪਹਿਲਾਂ ਪਹੁੰਚ ਸਾਰਾ ਘੜੀ ਚ ਕਿੰਨੇ ਸੀ 21 ਸੀ ਦੇਖ ਲਓ ਅੱਜ ਉਹ ਵੀਰੇਜ ਕਹਿੰਦੇ ਜਿਆ ਲੜਾਈ ਇਹ ਹੋਈ ਹੈ 21 ਜਾਣੇ ਨੇ ਉੱਥੇ ਜਿੱਥੇ ਆਪਣੇ ਰਾਜਸਥਾਨ ਵਾਲੇ ਬਾਰਡਰ ਤੇ ਜਿੱਦੇ ਟੈਂਕ ਖੜਾ ਜੀ ਉੱਥੇ ਲੋਂਗੇ ਵਾਲਾ ਪੁਲਦੀਪ ਚੰਦਪੁਰੀ ਕਿੰਨੇ ਜਾਣੇ ਸੀ ਮਿਲਟਰੀ ਹਵਾਈ ਫੌਜ ਆਉਣ ਤੱਕ ਡੇਢ ਦਿਨ ਕੱਟਣਾ ਸੀ ਰਾਤ ਸੀ ਅੱਧਾ ਦਿਨ ਸੀ ਕੱਟ ਕੇ ਉਹ ਕਹਿੰਦੇ ਆਓ ਉਹ ਕਹਿੰਦੇ ਪੱਛ ਸਕਦੇ ਤੁਸੀਂ ਕਹਿੰਦੇ ਨਹੀਂ ਅਸੀਂ ਨਹੀਂ ਜਾਂਦੇ ਅਸੀਂ ਖੜਾਂਗੇ ਉੱਥੇ ਟੈਂਕ ਖੜਾ ਹੈ ਉਹਨਾਂ ਦਾ ਸਵਾਲ ਲੱਕਣ ਨਾਲ ਇੱਕ ਲੜਾਉਂਦੇ ਰਿਹਾ ਸਾਡੇ ਗੁਰੂ ਜੀ ਚਿੜੀਆਂ ਤੋਂ ਬਾਜ ਤਲਾਉਂਦੇ ਰਿਹਾ ਸਾਡੇ ਗੁਰੂ ਜੀ ਸਵਿਸ਼ ਕਰਕੇ ਕਿਸੇ ਤੇ ਆਪਦੇਆਂ ਤੇ ਸ਼ੱਕ ਨਾ ਕਰੋ ਕੋਈ ਪਤਾ ਨਹੀਂ ਪੈਸੇ ਨਾ ਦਿਓ ਇਹਨਾਂ ਨੂੰ ਉਹ ਤਾਂ ਐ ਕਰ ਦੇਣਗੇ ਅਸੀਂ ਐ ਵਾਲੇ ਹੈ ਨਹੀਂ ਜਨਾਬ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਵੈਨਕੂਵਰ ਟ੍ਰਾਂਟੋ ਵੈਨ ਅੱਜ ਵੀ ਕਹਿੰਦੇ ਨੇ ਕੈਲਗਰੀ ਐਡਮਿੰਟਨ ਵਾਲੇ ਮੈਲਬਨ ਵਾਲੇ ਸਿਡਨੀ ਵਾਲੇ ਉਹ ਕਹਿੰਦੇ ਯਾਰ ਤੇਰੇ ਸ਼ੋਅ ਨੂੰ ਮਿਸ ਕਰਦੇ ਆਂ ਕਿ ਜਿੰਨੇ ਮਰਜ਼ੀ ਪੈਸੇ ਲੈ ਲਈ ਮੈਂ ਕਹਿੰਦਾ ਹੁਣ ਪੈਸੇ ਜੋ ਰੱਬ ਨੇ ਦੇਉਤੀ ਬੁਲਾਤੀ ਹੁਣ ਪੈਸੇ ਆਣਾ ਨਹੀਂ ਹੁਣ ਹੁਣ ਅਗਲਾ ਕਿਨਾਰਾ ਹੀ ਦਿਖਦਾ ਹੁਣ ਪਿਛਲਾ ਨਹੀਂ ਦੇਖਣਾ ਸੋ ਪੈਸਾ ਪੂਸਾ ਸਭ ਇੱਥੇ ਰਹਿ ਜਾਣਾ ਜਨਾਬ ਇੱਥੇ ਬੜੇ ਬੜੇ ਤਣਾੜ ਆਏ ਆ ਬਾਚ ਉਹਨਾਂ ਦੇ ਚਾਚੇ ਤਾਏ ਜੋਾਈ ਪਤਾ ਨਹੀਂ ਕੌਣ-ਕੌਣ ਖਾਂਦਾ ਪੈਸੀ ਉਹਨਾਂ ਦੇ ਫਿਰ ਕੋਈ ਨਾਲ ਥੋੜੀ ਲੈ ਕੇ ਜਾਂਦਾ